ਪੰਜਾਬ ਕਾਂਗਰਸ 'ਚ ਦੋ ਫਾੜ ਜੱਗ ਜ਼ਾਹਿਰ ਹੋ ਗਈ ਹੈ। Navjot Sidhu ਦੇ ਖੇਮੇ ਦੇ ਲੀਡਰਾਂ ਦੇ ਵੱਲੋਂ ਹਾਈ ਕਮਾਂਡ ਨੂੰ ਚਿੱਠੀ ਲਿਖ ਕੇ ਵੱਡੀ ਗੱਲ ਕਹਿ ਦਿੱਤੀ ਗਈ ਹੈ। ਦਰਅਸਲ ਇਹ ਚਿੱਠੀ ਲਿਖੀ ਗਈ ਹੈ ਬੀਤੇ ਦਿਨ ਸਮਰਾਲਾ ਦੇ ਵਿੱਚ ਜਿਹੜੀ ਕਾਂਗਰਸ ਦੀ ਪਹਿਲੀ ਕਨਵੈਨਸ਼ਨ ਹੋਈ ਸੀ ਔਰ ਕੌਮੀ ਪ੍ਰਧਾਨ ਮਲਿਕਾ ਅਰਜੁਨ ਖੜਗੇ ਦੇ ਵੱਲੋਂ ਇਸ ਕਨਵੈਨਸ਼ਨ ਦੀ ਅਗਵਾਈ ਕੀਤੀ ਗਈ, ਪ੍ਰਧਾਨਗੀ ਕੀਤੀ ਗਈ। ਮੌਕੇ ਤੇ ਉੱਥੇ ਪਹੁੰਚੇ ਸੀਗੇ ਸੰਬੋਧਨ ਕਰਨ ਦੇ ਲਈ ਤੇ ਇਸੇ ਨੂੰ ਲੈ ਕੇ ਹਾਈ ਕਮਾਂਡ ਨੂੰ Navjot Sidhu ਖੇਮੇ ਦੇ ਲੀਡਰਾਂ ਦੇ ਵੱਲੋਂ ਚਿੱਠੀ ਲਿਖ ਕੇ ਇਸ ਕਨਵੈਨਸ਼ਨ ਨੂੰ ਫੇਲ ਕਰਾਰ ਦਿੱਤਾ ਗਿਆ ਹੈ। ਚਿੱਠੀ ਦੇ ਵਿੱਚ ਕੀ ਕੁਝ ਲਿਖਿਆ ਗਿਆ ਉਹ ਵੀ ਦੱਸਾਂਗੇ, ਪਰ ਇਸ ਦੇ ਨਾਲ ਜੋ ਪੰਜਾਬ ਕਾਂਗਰਸ ਦੇ ਵਿੱਚ ਹਾਲਾਤ ਚੱਲ ਰਹੇ ਨੇ, ਸਥਿਤੀ ਚੱਲ ਰਹੇ ਨੇ ਚੱਲ ਰਹੀ ਹੈ, ਉਸ ਨੂੰ ਲੈ ਕੇ ਇਹ ਕਹਿਣਾ ਮੁਨਾਸਿਬ ਹੀ ਹੋਵੇਗਾ ਕਿ ਵਾਕਈ ਦੇ ਵਿੱਚ ਪੰਜਾਬ ਕਾਂਗਰਸ ਦੇ ਵਿੱਚ ਜਿਹੜੀ ਸਥਿਤੀ ਆ ਦੋ ਫਾੜ ਵਰਗੀ ਹੈ। ਹਾਲਾਂਕਿ ਕਾਂਗਰਸ ਦੇ ਵੱਡੇ ਲੀਡਰ ਅਕਸਰ ਇਹੀ ਕਹਿੰਦੇ ਆਏ ਨੇ ਕਿ ਪੰਜਾਬ ਕਾਂਗਰਸ ਇੱਕ ਮੰਚ ਤੇ ਇਕੱਠੀ ਹੈ, ਦੋ ਫਾੜ ਵਾਲੀ ਕੋਈ ਗੱਲ ਨਹੀਂ ਹੈ, ਸਾਰੇ ਹੀ ਮੰਚ ਤੇ ਇਕੱਠੇ ਹੋ ਕੇ ਚੱਲ ਰਹੇ ਨੇ। ਪਰ ਜਿਹੜੀ ਚਿੱਠੀ ਸਾਹਮਣੇ ਆਈ ਹੈ ਉਸ ਨੂੰ ਲੈ ਕੇ ਹਾਲਾਤ ਜਿਹੜੇ ਉਹ ਜੱਗ ਜ਼ਾਹਰ ਹੁੰਦੇ ਜ਼ਰੂਰ ਨਜ਼ਰ ਆ ਰਹੇ ਨੇ। ਕਾਂਗਰਸ ਦੇ ਜਿਹੜੇ ਲੀਡਰਾਂ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਉਸ ਦੇ ਵਿੱਚ ਸਾਫ਼ ਤੌਰ ਤੇ ਕੀ ਕਿਹਾ ਗਿਆ ਉਹ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਕਾਂਗਰਸ ਦੀ ਸਮਰਾਲਾ ਰੈਲੀ, ਜਿਸ ਦੇ ਵਿੱਚ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਮਲਿਕਾ ਅਰਜੁਨ ਖੜਗੇ ਜੀ ਵਿਸ਼ੇਸ਼ ਰੂਪ ਦੇ ਵਿੱਚ ਪਹੁੰਚੇ ਸਨ, ਉਸ ਦੀਆਂ ਤਸਵੀਰਾਂ ਬੜੀਆਂ ਚਿੰਤਾਜਨਕ ਨੇ। ਜਦਕਿ ਲੋਕ ਸਭਾ ਦੀਆਂ ਚੋਣਾਂ ਬਿਲਕੁਲ ਸਿਰ ਦੇ ਉੱਪਰ ਨੇ, ਉਸ ਸਮੇਂ ਪੰਜਾਬ ਪ੍ਰਦੇਸ਼ ਕਾਂਗਰਸ ਦੀ ਪੂਰੀ ਲੀਡਰਸ਼ਿਪ ਦੇ ਵੱਲੋਂ ਦਸ ਹਜ਼ਾਰ ਤੋਂ ਘੱਟ ਇਕੱਠ ਕਰ ਪਾਉਣਾ ਸੱਚਮੁੱਚ ਚਿੰਤਾਜਨਕ ਵਿਸ਼ਾ ਹੈ। ਜਦੋਂ ਪਾਰਟੀ ਦੀ ਪੰਜਾਬ ਲੀਡਰਸ਼ਿਪ ਬੋਲ ਰਹੀ ਸੀ, ਲੋਕ ਉੱਠ ਕੇ ਜਾ ਰਹੇ ਸੀ ਤੇ ਹੱਦ ਤਾਂ ਉਸ ਵਕਤ ਹੋ ਗਈ ਜਦੋਂ ਕੁੱਲ ਹਿੰਦ ਕਾਂਗਰਸ ਪ੍ਰਧਾਨ ਮਲਿਕਾ ਅਰਜੁਨ ਖੜਗੇ ਜੀ ਬੋਲ ਰਹੇ ਸਨ ਤਾਂ ਦੋ ਸੌ ਦੇ ਕਰੀਬ ਲੋਕ ਹੀ ਮੌਜੂਦ ਸਨ। ਇਸ ਤਰੀਕੇ ਦੇ ਨਾਲ ਚਿੱਠੀ ਲਿਖੀ ਗਈ ਆ ਔਰ ਜਿਹੜਾ ਸਮਰਾਲਾ ਦੇ ਵਿੱਚ ਕਨਵੈਨਸ਼ਨ ਹੋਈ ਆ ਉਸ ਨੂੰ ਫੇਲ ਕਰਾਰ ਦਿੱਤਾ ਗਿਆ। ਹਾਲਾਂਕਿ ਇਸ ਕਨਵੈਨਸ਼ਨ ਤੋਂ ਥੋੜੀ ਦੇਰ ਪਹਿਲਾਂ ਹੀ Navjot Sidhu ਦੀ ਇੱਕ ਵੀਡੀਓ ਜਿਹੜੀ ਉਹ ਸਾਹਮਣੇ ਆਉਂਦੀ ਹੈ ਸ਼ਾਇਰਾਨਾ ਅੰਦਾਜ਼ ਦੇ ਵਿੱਚ, ਅਕਸਰ ਜਿਵੇਂ ਉਹ ਸ਼ਾਇਰਾਨਾ ਅੰਦਾਜ਼ ਦੇ ਵਿੱਚ ਹੀ ਬੋਲਦੇ ਹੋਏ, ਲਿਖਦੇ ਹੋਏ ਨਜ਼ਰ ਆਉਂਦੇ ਨੇ, ਤੇ ਉਸ ਤਰੀਕੇ ਦੇ ਨਾਲ ਹੀ ਉਹਨਾਂ ਦਾ ਇੱਕ ਹਲਕਾ ਜਿਹਾ ਰਸੂਖ ਜਿਹੜਾ ਉਹ ਬੀਤੇ ਦਿਨ ਦੇਖਣ ਨੂੰ ਮਿਲਿਆ ਸੀਗਾ, ਸੁਣਨ ਨੂੰ ਮਿਲਿਆ ਸੀਗਾ, ਜਿਸ ਦੇ ਵਿੱਚ ਉਹ ਮਾਫ ਕਰਨ ਦੀ ਗੱਲ ਤਾਂ ਕਹਿ ਰਹੇ ਸੀ, ਲੇਕਿਨ ਉਸ ਤੋਂ ਬਾਅਦ ਜਿਹੜੀ ਖਬਰ ਸਾਹਮਣੇ ਆਉਂਦੀ ਹੈ ਕਿ ਇੰਨੀ ਵੱਡੀ ਪੰਜਾਬ ਦੇ ਅੰਦਰ ਜਿੱਥੇ ਇੰਨੀ ਵੱਡੀ ਔਰ ਕਾਂਗਰਸ ਦੀ ਪਹਿਲੀ ਕਨਵੈਨਸ਼ਨ ਹੋ ਰਹੀ ਹੋਵੇ, ਉਸ ਦੇ ਵਿੱਚ ਇੱਕ ਵੱਡੇ ਲੀਡਰ ਦਾ ਨਾਮ ਪਹੁੰਚਣਾ ਕਿਤੇ ਨਾ ਕਿਤੇ ਕਈ ਸਵਾਲ ਖੜੇ ਕਰ ਰਿਹਾ ਸੀ। ਔਰ ਇਹ ਵੀ ਤੱਕ ਸਾਹਮਣੇ ਆਇਆ ਕਿ Navjot Sidhu ਨੂੰ ਸ਼ਾਇਦ ਇਸ ਕਨਵੈਨਸ਼ਨ ਦੇ ਵਿੱਚ ਪਹੁੰਚਣ ਦੇ ਲਈ ਕੋਈ ਸੱਦਾ ਹੀ ਨਹੀਂ ਦਿੱਤਾ ਗਿਆ, ਜਿਹਦੇ ਕਾਰਨ ਉਹ ਇੱਥੇ ਪਹੁੰਚੇ ਨਹੀਂ। ਉਸ ਤੋਂ ਪਹਿਲਾਂ ਇੱਕ ਬਾਰਾਂ ਸੈਕਿੰਡ ਦੀ ਵੀਡੀਓ ਸਾਹਮਣੇ ਆਉਂਦੀ ਹੈ, ਮਾਫ ਕੀਤੇ ਜਾਣ ਦੀ ਜਿਹੜੀ ਹੈ ਉਹ ਗੱਲ ਕਹਿੰਦੇ ਨੇ, ਪਰ ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਉਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਤਸਵੀਰਾਂ ਦੇ ਵਿੱਚ ਸਾਰੀਆਂ ਕੁਰਸੀਆਂ, ਲਗਭਗ ਕਹਿ ਸਕਦੇ ਹਾਂ ਸਾਰੀਆਂ ਕੁਰਸੀਆਂ ਖਾਲੀਆਂ ਖਾਲੀ ਹੀ ਸੀ। ਔਰ ਇਸੇ ਲਈ ਚਿੱਠੀ ਦੇ ਵਿੱਚ ਵੀ ਖਾਸ ਤੌਰ ਤੇ ਲਿਖਿਆ ਗਿਆ ਕਿ ਹੱਦ ਤਾਂ ਉਸ ਵੇਲੇ ਹੋ ਗਈ ਜਦੋਂ ਕੌਮੀ ਪ੍ਰਧਾਨ ਮਲਿਕਾ ਅਰਜੁਨ ਖੜਗੇ ਜੀ ਸੰਬੋਧਨ ਕਰ ਰਹੇ ਸਨ ਔਰ ਦੋ ਸੌ ਦੇ ਕਰੀਬ ਵੀ ਲੋਕ ਉੱਥੇ ਮੌਜੂਦ ਨਹੀਂ ਸਨ। ਔਰ ਇਹ ਬਹੁਤ ਮਾੜੀ ਗੱਲ ਹੈ ਕਾਂਗਰਸ ਪਾਰਟੀ ਦੇ ਲਈ। ਇਸ ਤਰ੍ਹਾਂ ਅਸੀਂ ਨਹੀਂ ਕਹਿ ਰਹੇ, ਬਲਕਿ ਚਿੱਠੀ ਦੇ ਵਿੱਚ ਜੋ ਕੁਝ ਲਿਖਿਆ ਗਿਆ, ਜੋ ਲੀਡਰਾਂ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ ਹਾਈ ਕਮਾਂਡ ਨੂੰ, ਉਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਲਿਖੀਆਂ ਗਈਆਂ ਕਿ ਲੋਕ ਸਭਾ ਚੋਣਾਂ ਸਿਰ ਦੇ ਉੱਪਰ ਨੇ, ਜਿਸ ਵੇਲੇ ਪਾਰਟੀ ਨੂੰ ਪੱਬਾਂ ਭਾਰ ਰਹਿ ਕੇ ਕੰਮ ਕਰਨ ਦੀ ਲੋੜ ਹੈ, ਤੇ ਉੱਥੇ ਹੀ ਦੂਸਰੇ ਪਾਸੇ ਪੰਜਾਬ ਦੇ ਅੰਦਰ ਲੋਕ ਸਭਾ ਚੋਣਾਂ ਦੇ ਠੀਕ ਪਹਿਲਾਂ ਜਿਹੜੀ ਪਹਿਲੀ ਕਨਵੈਨਸ਼ਨ ਹੋਈ ਹੈ, ਉਸ ਦੀਆਂ ਤਸਵੀਰਾਂ ਬੇਹੱਦ ਚਿੰਤਾਜਨਕ ਹੈ ਔਰ ਇਹ ਇਹ ਵੀ ਸਾਬਿਤ ਕਰਦੀਆਂ ਨੇ, ਜੋ ਚਿੱਠੀ ਦੇ ਵਿੱਚ ਲਿਖਿਆ ਹੈ, ਕਿ ਸਾਰਾ ਕੁਝ ਇਸ ਗੱਲ ਦੇ ਵੱਲ ਵੀ ਇਸ਼ਾਰਾ ਕਰਦਾ ਹੈ ਕਿ ਲੋਕ ਪੰਜਾਬ ਦੀ ਮੌਜੂਦਾ ਲੀਡਰਸ਼ਿਪ ਦੀ ਕਾਰਗੁਜ਼ਾਰੀ ਤੋਂ ਨਿਰਾਸ਼ ਨੇ। ਇਹ ਚੀਜ਼ ਖਾਸ ਤੌਰ ਤੇ ਲਿਖੀ ਗਈ ਹੈ ਔਰ ਕਿਤੇ ਨਾ ਕਿਤੇ ਕਈ ਸਵਾਲ ਖੜੇ ਕਰਦੀ ਹੋਈ ਇਹ ਚਿੱਠੀ ਨਜ਼ਰ ਆ ਰਹੀ ਹੈ ਕਿ ਮੌਜੂਦਾ ਲੀਡਰਸ਼ਿਪ ਯਾਨੀ ਮੌਜੂਦਾ ਕਿਹਨਾਂ ਲੀਡਰਾਂ ਦੇ ਵੱਲ ਇਸ਼ਾਰਾ ਜਿਹੜਾ ਇਸ ਚਿੱਠੀ ਦੇ ਵਿੱਚ ਕੀਤਾ ਗਿਆ, ਲੀਡਰਾਂ ਦੇ ਵੱਲੋਂ ਕਿਹਨਾਂ ਦੇ ਵੱਲ ਇਸ਼ਾਰਾ ਕੀਤਾ ਗਿਆ। ਔਰ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ Navjot Sidhu ਖੇਮੇ ਦੇ ਲੀਡਰਾਂ ਦੇ ਵੱਲੋਂ ਹੀ ਹਾਈ ਕਮਾਂਡ ਨੂੰ ਇਹ ਚਿੱਠੀ ਲਿਖੀ ਗਈ ਹੈ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੋਵੇਗਾ, ਇਸ ਨੂੰ ਲੈ ਕੇ ਵੀ ਸਸਪੈਂਸ ਬਣਿਆ ਹੋਇਆ। ਇੱਕ ਵੱਡੇ ਲੀਡਰ ਦਾ ਆਪਣੀ ਹੀ ਪਾਰਟੀ ਦੀ ਪਹਿਲੀ ਕਨਵੈਨਸ਼ਨ ਦੇ ਵਿੱਚ ਮੌਜੂਦ ਨਾ ਹੋਣਾ ਕਈ ਸਵਾਲ ਖੜੇ ਕਰ ਰਿਹਾ ਹੈ।
आशा करता हूं और मोदी जी किसी का दुख और दर्द को जानते नहीं और लोगों को और बताओ हमने क्या किया और ये न, हमारे नरेंद्र मोदी जी ने किया। इसीलिए भाइयों, आज का काम जो भी है वो आप कर सकेंगे, मैं आशा करता हूं। और मोदी जी किसी का दुख और दर्द को जानते नहीं और लोगों को।